ਮਾਟੀ ਕਾ ਕਿਆ ਧੋਪੈ ਸੁਆਮੀ, ਮਾਣਸ ਕੀ ਗਤ ਏਹੀ। ਕੋਟ ਅਪਰਾਧ ਹਮਾਰੇ ਖੰਡੋ, ਅਨਿਕ ਵਿਧੀ ਸਮਝਾਵੋ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਵਿਰਦ ਰਖਾਵੋ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਵਿਰਦ ਰਖਾਵੋ। ਸਾਰੇ ਪੜ੍ਹਿਓ। ਨਾਸਰੋ ਮਨਸੂਰ ਗੁਰ ਗੋਬਿੰਦ ਸਿੰਘ, ਏਜ਼ਦੀ ਮਨਜ਼ੂਰ ਗੁਰ ਗੋਬਿੰਦ ਸਿੰਘ। ਹੱਕ ਰਾ ਗੰਜ਼ੂਰ ਗੁਰ ਗੋਬਿੰਦ ਸਿੰਘ। ਜੁਮਲਾ ਫੈਜ਼ ਨੂਰ ਗੁਰ ਗੋਬਿੰਦ ਸਿੰਘ। ਹੱਕ ਹੱਕ ਆਗਾਹ ਗੁਰ ਗੋਬਿੰਦ ਸਿੰਘ। ਜਪੋ। ਸ਼ਾਹੇ ਸ਼ਹਿਨਸ਼ਾਹ ਗੁਰ ਗੋਬਿੰਦ
ਸਿੰਘ।
ਹੱਕ ਹੱਕ ਅੰਦੇਸ ਗੁਰ ਗੋਬਿੰਦ ਸਿੰਘ। ਬਾਦਸ਼ਾਹ ਦਰਵੇਸ਼ ਗੁਰ ਗੋਬਿੰਦ, ਬਾਦਸ਼ਾਹ ਦਰਵੇਸ਼ ਗੁਰ ਗੋਬਿੰਦ। ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ
ਦੇ ਸਾਹੋ।
ਜਿਸ ਪਾਸ
ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ।
ਸਤਨਾਮ ਸ੍ਰੀ waheguru ਜੀ। ਆਸਾ ਮਹੱਲਾ ਪੰਜਵਾਂ। ਅਧਮ ਚੰਡਾਲੀ ਭਈ ਬ੍ਰਾਹਮਣੀ, ਸੋਧੀ ਤੇ ਸ੍ਰਿਸ਼ਟਾਈ ਰੇ। ਪਾਤਾਲੀ ਆਕਾਸੀ ਸਖਨੀ, ਲਹਿਬਰ ਬੋਝੀ ਖਾਈ ਰੇ। ਅਧਮ ਚੰਡਾਲੀ ਭਈ ਬ੍ਰਾਹਮਣੀ, ਸੋਧੀ ਤੇ ਸ੍ਰਿਸ਼ਟਾਈ ਰੇ। ਪਾਤਾਲੀ ਆਕਾਸੀ ਸਖਨੀ, ਲਹਿਬਰ ਬੋਝੀ ਖਾਈ ਰੇ। ਘਰ ਕੀ ਬਿਲਾਈ ਅਵਰ ਸਿਖਾਈ, ਮੂਸਾ ਦੇਖ ਡਰਾਈ ਰੇ। ਅਜ ਕੈ ਵਸ ਗੁਰ ਕੀਨੋ ਕੇਹਰ, ਕੂਕਰ ਤਿਨਹਿ ਲਗਾਈ ਰੇ। ਰਹਾਉ। ਬਾਝ ਥੂਨੀਆ ਛਪਰਾ ਥਾਮਿਆ, ਨੀ ਘਰਿਆ ਘਰ ਪਾਇਆ ਰੇ। ਬਿਨ ਜੜੀਏ ਲੈ ਜੜਿਓ ਜੜਾਵਾ, ਥੇਵਾ ਅਚਰਜ ਲਾਇਆ ਰੇ। ਦਾਦੀ ਦਾਦ ਨ ਪਹੁੰਚਨ ਹਾਰਾ, ਚੂਪੀ ਨਿਰਨਉ ਪਾਇਆ ਰੇ। ਮਾਲ ਦੁਲੀਚੈ ਬੈਠੀ ਲੇ, ਮਿਰਤਕ ਨੈਣ ਦਿਖਾਲਣ ਧਾਇਆ ਰੇ। ਸੋਈ ਅਜਾਣ ਕਹੈ ਮੈਂ ਜਾਣਾ, ਜਾਣਨ ਹਾਰ ਨ ਛਾਨਾ ਰੇ। ਕਹੋ ਨਾਨਕ ਗੁਰ ਅੰਮਿਓ ਪੀਆਇਆ, ਰਸਕ ਰਸਕ ਬਿਗਸਾਨਾ ਰੇ। ਸੋਈ ਅਜਾਣ ਕਹੈ ਮੈਂ ਜਾਣਾ, ਜਾਣਨ ਹਾਰ ਨ ਛਾਨਾ ਰੇ। ਕਹੋ ਨਾਨਕ ਗੁਰ ਅਮਿਓ ਪੀਆਇਆ, ਰਸਕ ਰਸਕ ਬਿਗਸਾਨਾ ਰੇ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਪਰਮ ਸਨਮਾਨੀ ਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਆਦਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਕਲਗੀਧਰ ਦਸ਼ਮੇਸ਼ ਪਿਤਾ ਚੋਜੀ ਪਾਤਸ਼ਾਹ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਬਾਲ ਲੀਲਾ ਸਾਹਿਬ ਵਿਖੇ ਆਪਾਂ ਅੰਮ੍ਰਿਤ ਵੇਲੇ ਦੇ ਦੀਵਾਨਾਂ ਵਿੱਚ ਹਾਜ਼ਰੀਆਂ ਭਰ ਕੇ ਲਾਹੇ ਪ੍ਰਾਪਤ ਕਰ ਰਹੇ ਹਾਂ। ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੀ ਹਜ਼ੂਰੀ ਵਿੱਚ ਆਸਾ ਕੀ ਵਾਰ ਕੇ ਸੰਪੂਰਨ ਸ਼ਬਦ ਕੀਰਤਨ ਗੁਰੂ ਪਿਆਰੇ ਕੀਰਤਨੀਆਂ ਸਿੰਘਾਂ ਪਾਸੋਂ ਆਪ ਜੀਆਂ ਨੇ ਸਰਵਣ ਕੀਤੇ ਹਨ। ਲੜੀਵਾਰ ਚੱਲ ਰਹੀ ਗੁਰਸ਼ਬਦ ਵਿਚਾਰ ਦੇ ਤਹਿਤ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ ਉਚਾਰਨ ਕੀਤਾ ਹੋਇਆ ਪਾਵਨ ਪਵਿੱਤਰ ਸ਼ਬਦ ਆਪ ਜੀਆਂ ਨੇ ਬਹੁਤ ਪਿਆਰ ਸਹਿਤ ਭਾਈ ਸਾਹਿਬ ਹੋਰਾਂ ਤੋਂ ਸਰਵਣ ਕੀਤਾ ਹੈ। ਆਓ ਇਸ ਪਾਵਨ ਸ਼ਬਦ ਦੀ ਵਿਚਾਰ ਵਿੱਚ ਜੁੜੀਏ। ਇੱਕ ਵਾਰ ਸਾਰੀ ਸੰਗਤ ਕਰੋ ਕਿਰਪਾਲਤਾ, ਲਵਾਓ ਹਾਜ਼ਰੀ ਔਰ ਅਸੀਸ ਬਖਸ਼ੋ। ਦੋਵੇਂ ਹੱਥ ਜੋੜ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੂੰ ਅਸੀਸ ਝੁਕਾ ਕੇ ਗੱਜ ਕੇ ਆਖੋ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। waheguru ਕਹਿੰਦਿਆਂ ਮੁਖ ਪਵਿੱਤਰ ਔਰ waheguru ਕਹਿੰਦਿਆਂ ਸਵਾਸਾਂ ਦਾ ਭਲਾ। ਅੱਜ ਦੇ ਪਾਵਨ ਸ਼ਬਦ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਮਨੁੱਖ ਦੀ ਬਿਰਤੀ ਦੀ ਗੱਲ ਕੀਤੀ। ਸੁਰਤੀ ਔਰ ਬਿਰਤੀ ਇੱਕ ਇਸ ਤਰ੍ਹਾਂ ਦੀ ਚੀਜ਼ ਹੈ ਜਿਹੜੀ ਸਾਡੇ ਸਰੀਰ ਨੂੰ ਚਲਾਉਂਦੀ ਹੈ।
ਜਿਸ ਚੀਜ਼ ਦਾ ਅਸਰ ਸੁਰਤ ਉੱਤੇ ਹੋਵੇ, ਡੈਫੀਨੇਟ ਉਹਦਾ ਅਸਰ ਸਰੀਰ ਉੱਤੇ ਵੀ ਹੁੰਦਾ ਹੈ। ਇਸ ਲਈ ਸੁਰਤੀ ਜਿਹੜੀ ਹੈ ਉਹ ਬਹੁਤ ਕੀਮਤੀ ਚੀਜ਼ ਹੈ ਸਰੀਰ ਵਿੱਚ। ਉਹ ਸੁਰਤ ਕੀ ਹੈ, ਉਹਨੂੰ ਸਮਝੀਏ। ਸੁਰਤ ਉਹ ਹੈ ਜਿਹਦੇ ਵਿੱਚ ਬਹੁਤ ਕੁਝ ਆਪਾਂ ਨੂੰ ਯਾਦ ਹੈ। ਇਹਦੇ ਕੁਝ ਹਿੱਸੇ ਨੇ, ਜਿਵੇਂ ਮਨ ਜਿਹੜਾ, ਮਨ ਦਾ ਕੰਮ ਹੈ ਫੁਰਨੇ ਕਰਨਾ। ਉਹ ਫੁਰਨੇ ਲੈ ਰਿਹਾ, ਸੰਕਲਪ ਤੇ ਵਿਕਲਪ ਸੋਚ ਰਿਹਾ ਔਰ ਨਾਲ ਦੀ ਨਾਲ ਉਹਨੂੰ ਆਪੇ ਜਵਾਬ ਦੇ ਰਿਹਾ। ਉਹ ਜਿਹੜਾ ਅੰਦਰ ਬੋਲਦਾ ਉਹਨੂੰ ਕਹਿੰਦੇ ਮਨ। ਕੁਝ ਚੀਜ਼ਾਂ ਮਨ ਵਿੱਚ ਆਏ ਫੁਰਨੇ ਜਿਹੜੇ ਨੇ ਉਹ ਸੁਰਤੀ ਵਿੱਚ ਘਰ ਕਰ ਜਾਂਦੇ ਨੇ, ਯਾਦ ਹੋ ਜਾਂਦੇ ਨੇ। ਸੁਰਤੀ ਵਿੱਚ ਆਏ ਹੋਏ ਫੁਰਨੇ ਫਿਰ ਉਹ ਬੁੱਧ ਵਿੱਚ, ਜਿਹਨੂੰ ਆਪਾਂ ਕਹਿੰਦੇ ਨੂੰ ਬੁੱਧੀ ਬਹੁਤ ਹੈ, ਅਕਲ ਬਹੁਤ ਹੈ, ਉਸ ਫੁਰਨੇ ਉੱਤੇ ਸੁਰਤੀ ਦਾ ਇੱਕ ਪੱਖ ਹੈ ਬੁੱਧ। ਬੁੱਧੀ ਜਿਹੜੀ ਹੈ ਉਹ ਡਿਸਕਸ਼ਨ ਕਰਦੀ ਹੈ ਕਿ ਇਹ ਕੰਮ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ, ਜੇ ਮੈਂ ਕਰਾਂ ਮੈਨੂੰ ਲਾਭ ਕੀ ਹੈ, ਜੇ ਮੈਂ ਨਾ ਕਰਾਂ ਤੇ ਫਿਰ ਨੁਕਸਾਨ ਕੀ ਹੈ। ਉਹ ਕੌਣ ਸੋਚਦਾ? ਬੁੱਧੀ। ਜਦੋਂ ਉਹਦਾ ਡਿਸੀਜਨ ਹੋ ਜਾਏ ਫਿਰ ਸਰੀਰ ਉਹਦੇ ਉੱਤੇ ਐਕਟੀਵੇਟ ਹੋ ਜਾਂਦਾ ਹੈ, ਐਕਟੀਵਿਟੀ ਸ਼ੁਰੂ ਕਰਦਾ ਹੈ। ਤੁਸੀਂ ਫੁਰਨਾ ਮਨ ਵਿੱਚ ਸੋਚਿਆ ਫਲਾਨੀ ਜਗ੍ਹਾ ਤੇ ਜਾਣਾ ਹੈ, ਫਿਰ ਉਹਦੇ ਉੱਤੇ ਵਿਚਾਰ ਕੀਤੀ ਵੀ ਹੁਣ ਜਾਣਾ ਚਾਹੀਦਾ ਕਿ ਕੱਲ੍ਹ ਜਾਈਏ। ਜਦੋਂ ਬੁੱਧ ਨੇ ਉਹਦੇ ਉੱਤੇ ਨਿਰਣਾ ਲੈ ਲਿਆ, ਫਿਰ ਸਰੀਰ ਨੇ ਉਹ ਡਿਸੀਜਨ ਮੰਨ ਲਿਆ, ਫਿਰ ਤੁਸੀਂ ਉੱਧਰਲੇ ਪਾਸੇ ਤੁਰ ਪਏ। ਇਹ ਸਾਰਾ ਕੁਝ ਇਹਨਾਂ ਚੀਜ਼ਾਂ ਦੇ ਵਿਚਕਾਰ ਇੱਕ ਚੀਜ਼ ਹੈ ਸੁਰਤੀ, ਜਿਹੜੀ ਕੰਟੀਨਿਊ 24 ਘੰਟੇ 24 ਆਵਰ ਸਰੀਰ ਦੇ ਨਾਲ ਰਹਿੰਦੀ ਹੈ। ਉਸ ਸੁਰਤ ਕਰਕੇ ਹੀ ਸਭ ਕੁਝ ਹੋ ਰਿਹਾ ਹੈ। ਉਹ ਸੁਰਤੀ ਵਿੱਚ ਯਾਦ ਹੈ ਕਿ ਮੈਂ ਕੌਣ ਹਾਂ, ਮੇਰਾ ਪਰਿਵਾਰ, ਮੇਰੇ ਬੱਚੇ, ਮੇਰਾ ਨਾਮ, ਮੇਰੀ ਪੜ੍ਹਾਈ, ਵਿੱਦਿਆ, ਪੈਸਾ, ਪ੍ਰਾਪਰਟੀ, ਸਭ ਕੁਝ ਤੁਸੀਂ ਯਾਦ ਕਰਕੇ ਬੈਠੇ ਹੋ ਕਿ ਕਿੱਥੋਂ ਆਏ ਹੋ, ਤੁਹਾਡਾ ਪਿੰਡ ਸ਼ਹਿਰ ਕਿਹੜਾ ਹੈ। ਸੁਰਤ ਇੰਨੀ ਵਿਸ਼ਾਲ ਚੀਜ਼ ਹੈ, ਜੇ ਬੰਦੇ ਵਿੱਚ ਉਹ ਸੁਰਤੀ ਨਾ ਰਵੇ ਤਾਂ ਉਹਨੂੰ ਸੰਸਾਰ ਵਿੱਚ ਲੋਕ ਮੰਦਬੁੱਧੀ ਕਹਿੰਦੇ ਨੇ, ਪਾਗਲ ਕਹਿੰਦੇ ਨੇ। ਕਿਉਂ? ਉਹਨਾਂ ਨੂੰ ਪਤਾ ਹੀ ਨਹੀਂ ਉਹਨੇ ਕਿੱਥੇ ਜਾਣਾ। ਤੁਸੀਂ ਰਸਤੇ ਵਿੱਚ ਜਾਂਦੇ ਪਾਗਲ ਬੰਦਾ ਵੇਖੋਗੇ, ਉਹ ਜਾ ਰਿਹਾ, ਉਹਦੇ ਕੋਲ ਸੁਰਤ ਨਹੀਂ ਹੈ, ਕਿਸੇ ਜਗ੍ਹਾ ਤੋਂ ਫਿਰ ਉਹ ਮੁੜ ਆਇਆ, ਉੱਥੋਂ ਫਿਰ ਉੱਧਰ ਨੂੰ ਤੁਰ ਪਿਆ, ਜਾਂ ਕੋਈ ਕੰਮ ਕਰਨ ਲੱਗ ਪਿਆ ਤਾਂ ਉਹੀ ਉਹ ਚੀਜ਼ ਚੱਕ ਕੇ ਵਾਰ-ਵਾਰ ਉਹ ਕਰ ਰਿਹਾ। ਉਹਨੂੰ ਵੇਖ ਰਹੇ ਨੇ ਲੋਕ ਵੀ ਐਵੇਂ ਖੜਾ ਹੱਥ ਮਾਰੀ ਜਾਂਦਾ, ਚੀਜ਼ਾਂ ਮਾਰ ਰਿਹਾ ਚੁੱਕ ਚੁੱਕ ਕੇ, ਕੌਣ ਹੈ? ਉਹਦੀ ਸੁਰਤੀ ਗੁਆਚ ਗਈ। ਜਦੋਂ ਸੁਰਤ ਅੰਦਰੋਂ ਖਰਾਬ ਹੋ ਜਾਏ ਤਾਂ ਸਾਧ ਸੰਗਤ, ਬੰਦੇ ਨੂੰ ਮੈਂਟਲ ਕਹਿੰਦੇ ਨੇ, ਪਾਗਲ ਕਹਿੰਦੇ ਨੇ। ਸੁਰਤੀ ਕਰਕੇ ਤੁਹਾਨੂੰ ਯਾਦ ਹੈ, ਸੁਰਤ ਕਰਕੇ ਬੋਲਣ ਲੱਗਿਆਂ ਬੰਦਾ ਸੋਚ ਕੇ ਬੋਲਦਾ ਹੈ, ਤੁਰਨ ਲੱਗਿਆਂ ਸੋਚ ਕੇ ਤੁਰਦਾ ਹੈ। ਜਿਹਦੇ ਵਿੱਚ ਵਾਰ-ਵਾਰ ਸੋਚਾਂ ਹੋ ਰਹੀਆਂ ਨੇ, ਉਹਨੂੰ ਕਹਿੰਦੇ ਸੁਰਤੀ। ਜਿਹਦੇ ਵਿੱਚ ਹਰ ਕੰਮ ਕਰਨ ਤੋਂ ਪਹਿਲਾਂ ਸੋਚਿਆ ਜਾ ਰਿਹਾ ਹੈ ਔਰ ਉਹ ਸੋਚ ਅੱਗੇ ਬੁੱਧ ਵਿੱਚ ਜਾਂਦੀ ਹੈ, ਉਹ ਬੁੱਧ ਨਾਲ, ਬੁੱਧੀ ਨਾਲ ਉਹਦਾ ਸੰਪਰਕ ਹੈ ਸੁਰਤੀ ਦਾ, ਉਹਨੂੰ ਆਪਾਂ ਕਹਿੰਦੇ ਬੰਦਾ ਤੰਦਰੁਸਤ ਹੈ। ਜਿਸ ਦਾ ਸੁਰਤੀ ਦਾ ਤੇ ਬੁੱਧੀ ਦਾ ਸੰਪਰਕ ਟੁੱਟ ਜਾਏ, ਉਹਨੂੰ ਮੈਂਟਲ ਕਹਿੰਦੇ ਨੇ, ਪਾਗਲ ਕਹਿੰਦੇ ਨੇ, ਕਿਉਂਕਿ ਜੋ ਸੁਰਤੀ ਵਿੱਚ ਆ ਰਿਹਾ ਉਹ ਬੁੱਧੀ ਤੱਕ ਜਾਂਦਾ ਹੀ ਨਹੀਂ, ਉਹਨੂੰ ਪਤਾ ਹੀ ਨਹੀਂ ਉਹ ਕਰ ਕੀ ਰਿਹਾ। ਤੁਹਾਨੂੰ ਕੋਈ ਬੰਦਾ ਰਸਤੇ ਵਿੱਚ ਤੁਹਾਡੀ ਨਿਰਾਦਰੀ ਕਰਦਾ ਹੈ, ਕੋਈ ਅਪਸ਼ਬਦ ਬੋਲੇ, ਜੇ ਤੁਸੀਂ ਬੁੱਧੀਮਾਨ ਹੋ ਤੇ ਸੁਰਤ ਕੰਮ ਕਰਦੀ ਹੈ, ਤੁਸੀਂ ਥਾਂ ਦੀ ਵਿਚਾਰ ਕਰੋਗੇ ਵੀ ਕਿਹੜੀ ਜਗ੍ਹਾ ਤੇ ਖੜੇ ਆ, ਕੀ ਕਹਿਣਾ ਚਾਹੀਦਾ, ਕੀ ਨਹੀਂ ਕਰਨਾ ਚਾਹੀਦਾ। ਉਹਨੂੰ ਕਹਿੰਦੇ ਬੰਦਾ ਬੜਾ ਅਕਲਮੰਦ ਹੈ, ਕਿਉਂਕਿ ਉਹਨੇ ਬੋਲਣ ਤੋਂ ਪਹਿਲਾਂ, ਕਰਨ ਤੋਂ ਪਹਿਲਾਂ ਕੋਈ ਵੀ ਕੰਮ ਸੁਰਤੀ ਦਾ ਬੁੱਧੀ ਨਾਲ ਸੰਪਰਕ ਕਰ ਲਿਆ। ਜਿਸ ਸੁਰਤ ਦਾ ਬੁੱਧ ਨਾਲੋਂ ਸੰਪਰਕ ਟੁੱਟ ਜਾਏ, ਉਹਨੂੰ ਪਾਗਲ ਕਹਿੰਦੇ ਨੇ। ਜਿੰਨੀ ਦੇਰ ਸੁਰਤੀ ਦਾ ਬੁੱਧੀ ਨਾਲ ਸੰਪਰਕ ਬਣਿਆ ਹੋਇਆ, ਉਹ ਬੰਦਾ ਇੰਟੈਲੀਜੈਂਟ ਹੈ। ਤੁਸੀਂ ਹੈਰਾਨ ਹੋਵੋਗੇ, ਕਦੇ ਜਿੱਥੇ ਮੈਂਟਲੀ ਡਿਸੇਬਲ ਲੋਕ ਰਹਿੰਦੇ ਨੇ, ਉਹਨਾਂ ਵਿੱਚ ਜਾ ਕੇ 1-2 ਘੰਟੇ ਵੇਖੋ। ਮੈਂ ਉਹਨਾਂ ਆਸ਼ਰਮਾਂ ਵਿੱਚ ਜਾਂਦਾ ਰਹਿੰਦਾ। ਪਿੱਛੇ ਜੇ ਸਾਡੇ ਲੁਧਿਆਣੇ ਦੇ ਲਾਗੇ ਵੀ ਆਸ਼ਰਮ ਬਣਿਆ, ਅਸੀਂ ਉੱਥੇ ਗਏ ਤਾਂ ਉਹ ਆਸ਼ਰਮ ਦਾ ਮਾਲਕ ਜਿਹੜਾ ਭਾਈ ਗੁਰਪ੍ਰੀਤ ਸਿੰਘ ਮਿੰਟੂ ਉਹਦਾ ਨਾਮ ਹੈ, ਮਨੁੱਖਤਾ ਦੀ ਸੇਵਾ ਕੇਂਦਰ ਉਹ ਚਲਾਉਂਦਾ, ਨੈੱਟ ਉੱਤੇ ਬਹੁਤ ਕੁਝ ਵੀਡੀਓਜ਼ ਉਹਨੇ ਪਾਈਆਂ ਨੇ। ਤਾਂ ਉੱਥੇ ਉਹਨੇ ਕਿਹਾ, ਭਾਈ ਸਾਹਿਬ ਜੀ, ਉਹ ਜਿਹੜਾ ਬੰਦਾ ਮਿੱਟੀ ਪੱਟੀ ਜਾ ਰਿਹਾ ਨਾ, ਕਹਿੰਦੇ ਤੁਹਾਨੂੰ ਪਤਾ ਹੈ ਕਿੰਨਾ ਪੜ੍ਹਿਆ ਹੋਏਗਾ? ਮੈਂ ਜੀ ਕਿੰਨਾ ਪੜ੍ਹਿਆ? ਕਹਿੰਦੇ ਇਹ MBBS doctor ਹੈ। ਸੁਰਤੀ ਦਾ ਬੁੱਧੀ ਨਾਲੋਂ ਸੰਪਰਕ ਟੁੱਟ ਗਿਆ, ਪਾਗਲ ਹੋ ਗਿਆ। ਔਰ ਪਾਗਲ ਬੰਦੇ ਨੂੰ ਕੋਈ ਵੀ ਨਹੀਂ ਘਰ ਰੱਖਦਾ, ਉਹਦਾ ਕੋਈ ਸੰਸਾਰ ਨਾਲ ਸੰਪਰਕ ਹੀ ਨਹੀਂ ਰਿਹਾ। ਸੰਸਾਰ ਨਾਲ ਸਹੀ ਸੰਪਰਕ ਉਹਦਾ ਰਹਿੰਦਾ ਹੈ ਜਿਹਦਾ ਸੁਰਤੀ ਦਾ ਤੇ ਬੁੱਧੀ ਦਾ ਸੰਪਰਕ ਜੁੜਿਆ ਹੋਇਆ ਹੈ। ਤੁਰਨ ਲੱਗਿਆਂ, ਖਾਣ ਲੱਗਿਆਂ, ਬਹਿਣ ਲੱਗਿਆਂ, ਬੋਲਣ ਲੱਗਿਆਂ ਵਿਚਾਰ ਕਰ ਰਿਹਾ ਹੈ, ਸਮਝੋ ਠੀਕ ਹੈ। ਜਿਹਨੂੰ ਵਿਚਾਰ ਨਾ ਰਵੇ ਕਿ ਕੀ ਕਰ ਰਿਹਾ ਹੈ, ਉਹਦੀ ਸੁਰਤੀ ਨੂੰ ਆਪਾਂ ਕਹਿੰਦੇ ਬੰਦਾ ਪਾਗਲ ਹੈ। ਜੋ ਸੁਰਤੀ ਉੱਤੇ ਅਸਰ ਹੋ ਰਿਹਾ ਹੈ, ਉਹ ਸਰੀਰ ਤੇ ਹੁੰਦਾ ਹੈ। ਇਹ ਸੀ ਬਾਹਰੀ ਤੌਰ ਤੇ ਸੰਸਾਰੀ ਚੀਜ਼। ਇਹਨੂੰ ਹੁਣ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਅੱਜ ਦੇ ਸ਼ਬਦ ਵਿੱਚ ਮਹਾਰਾਜ ਨੇ ਕਿਹਾ, ਕਹਿੰਦੇ ਭਾਈ ਇੱਕ ਸੁਰਤੀ ਦਾ ਹੋਰ ਪੱਖ ਹੈ। ਮਹਾਰਾਜ ਉਹ ਕੀ? ਕਹਿੰਦੇ ਇਹ ਸੁਰਤੀ ਬੰਦੇ ਦੀ ਅਹੰਕਾਰ ਨਾਲ ਭਰੀ ਹੋਈ ਹੈ, ਵਿਕਾਰ ਨਾਲ ਭਰੀ ਹੋਈ ਹੈ, ਮਾੜੇ ਫੁਰਨਿਆਂ ਨਾਲ ਭਰੀ ਹੋਈ ਹੈ, ਬਹੁਤ ਨੀਚ ਕਰਮਾਂ ਨਾਲ ਭਰੀ ਹੋਈ ਹੈ।
ਬਾਹਰੋਂ ਪਾਗਲ ਬੰਦਾ ਸੰਸਾਰ ਪਛਾਣ ਲੈਂਦਾ ਕਿ ਬੰਦਾ ਪਾਗਲ ਹੈ, ਇਹਦੀ ਸੁਰਤੀ ਦਾ ਬੁੱਧੀ ਨਾਲੋਂ ਸੰਪਰਕ ਟੁੱਟਿਆ ਹੋਇਆ ਹੈ, ਸੰਸਾਰ ਨੂੰ ਪਤਾ ਲੱਗ ਜਾਂਦਾ ਬੰਦਾ ਪਾਗਲ ਲੱਗਦਾ, ਮੈਂਟਲ ਲੱਗਦਾ। ਪਰ ਪਾਤਸ਼ਾਹ ਕਹਿੰਦੇ ਜਿਹਨੂੰ ਨਾਮ ਵਿਸਰ ਗਿਆ ਭਾਈ, ਉਹਦੀ ਸੁਰਤੀ ਵਿਕਾਰੀ ਹੋ ਗਈ, ਅਹੰਕਾਰੀ ਹੋ ਗਈ, ਉਹ ਸੰਸਾਰ ਦੇ ਲੋਕਾਂ ਨੂੰ ਨਜ਼ਰ ਨਹੀਂ ਆਏਗੀ, ਪਰ ਗੁਰੂ ਨੂੰ ਤੇ ਰੱਬ ਨੂੰ ਨਜ਼ਰ ਆ ਰਹੀ ਹੈ। ਕੋਈ ਬੰਦਾ ਕਿੰਨਾ ਅਪਰਾਧੀ ਪਾਪੀ ਹੈ, ਉਹ ਸੰਸਾਰ ਨੂੰ ਬਾਅਦ ਵਿੱਚ ਨਜ਼ਰ ਆਉਂਦਾ ਹੈ, ਜੇ ਇੱਕ ਅੱਧਾ ਕੋਈ ਔਗਣ ਨਸ਼ਰ ਹੋ ਜਾਏ, ਨਹੀਂ ਤਾਂ ਗੁਰੂ ਤੇ ਰੱਬ ਜਿਹੜਾ ਹੈ ਉਹਨੂੰ ਸਾਡੀ ਸੁਰਤੀ ਬਾਰੇ ਪਤਾ ਹੈ ਕਿ ਇਹ ਬੰਦਾ ਸੁਰਤੀ ਵਿੱਚ ਤੇ ਬੁੱਧੀ ਵਿੱਚ ਕੀ ਕਰ ਰਿਹਾ। ਹੰਕਾਰ ਭਰਿਆ ਹੋਇਆ ਹੈ, ਕਾਮ ਕ੍ਰੋਧ ਲੋਭ ਮੋਹ ਅਹੰਕਾਰ ਵਿਕਾਰ ਈਰਖਾ ਦਵੈਸ਼, ਇਹ ਸਭ ਕੁਝ ਸੁਰਤ ਵਿੱਚ ਹੈ। ਕਿਸੇ ਬੰਦੇ ਨਾਲ ਤੁਸੀਂ ਈਰਖਾ ਕਰਦੇ ਹੋ, ਉਹ ਤੁਹਾਡੀ ਸੁਰਤੀ ਵਿੱਚ ਹੈ। ਕਿਸੇ ਬੰਦੇ ਨਾਲ ਤੁਹਾਡੀ ਜੈਲਸੀ ਹੋ ਰਹੀ ਹੈ, ਉਹ ਤੁਸੀਂ ਬਾਹਰੋਂ ਨਹੀਂ ਅਜੇ ਪ੍ਰਗਟ ਕਰਦੇ, ਪਰ ਸੁਰਤੀ ਵਿੱਚ ਹੈ। ਬਾਹਰੋਂ ਤੱਕ ਕਿਤੇ ਪ੍ਰਗਟ ਹੋਏਗੀ ਕਈ ਸਾਲਾਂ ਬਾਅਦ। ਸੁਰਤੀ ਵਿੱਚ ਕਿਸੇ ਨਾਲ ਈਰਖਾ ਦਵੈਸ਼ ਵਿਕਾਰ ਹੈ, ਉਹ ਗੁਰੂ ਨੂੰ ਪਤਾ ਹੈ। ਇਸ ਲਈ ਮਹਾਰਾਜ ਕਹਿੰਦੇ ਭਾਈ ਗੁਰੂ ਕੋਲ ਆ ਕੇ ਕੀ ਹੁੰਦਾ? ਬਾਹਰੀ ਸੁਰਤੀ ਤੇ ਬੁੱਧੀ ਦਾ ਸੰਪਰਕ, ਡਾਕਟਰ ਕੋਲੋਂ ਦਵਾਈ ਲਓ, ਪਾਗਲ ਬੰਦੇ ਠੀਕ ਹੋਣ ਲੱਗ ਪੈਂਦੇ ਨੇ। ਗੁਰੂ ਕੋਲ ਕਿਉਂ ਆਉਣਾ? ਗੁਰੂ ਉਸ ਸੁਰਤੀ ਦਾ ਇਲਾਜ ਕਰਦਾ ਹੈ ਜਿਹੜੀ ਸੁਰਤ ਦੀ ਮੈਲ, ਜਿਸ ਸੁਰਤ ਦੇ ਔਗਣ ਕਿਸੇ ਨੂੰ ਪਤਾ ਨਹੀਂ ਲੱਗਦਾ। ਅੱਜ ਮਹਾਰਾਜ ਨੇ ਕਿਹਾ ਇਹ ਸੁਰਤੀ ਸੀ ਅਧਮ, ਬਹੁਤ ਨੀਚ, ਇਹ ਸੁਰਤੀ ਸੀ ਚੰਡਾਲ, ਬਹੁਤ ਕ੍ਰੋਧੀ, ਪਰ ਭਾਈ ਇਹਨੂੰ ਗੁਰੂ ਨੇ ਕੀ ਕੀਤਾ? ਬਹੁਤ ਉੱਚੀ ਤੇ ਸੁੱਚੀ ਬਣਾ ਦਿੱਤਾ, ਬ੍ਰਾਹਮਣੀ ਬਣਾ ਦਿੱਤਾ, ਬਹੁਤ ਉੱਚੀ ਸੁੱਚੀ ਕਰ ਦਿੱਤਾ। ਬਾਹਰੀ ਤੌਰ ਤੇ ਜਦੋਂ ਕਹਿੰਦੇ ਵੀ ਬ੍ਰਾਹਮਣ ਜਿਹੜਾ ਉਹ ਬਹੁਤ ਸੁੱਚੇ ਕਰਮ ਕਰਦਾ ਜੀ, ਮਹਾਰਾਜ ਕਹਿੰਦੇ ਭਾਈ ਸੁਰਤੀ ਨੂੰ ਵੀ ਗੁਰੂ ਨੇ ਇੰਨਾ ਸੁੱਚਾ ਕਰ ਦਿੱਤਾ, ਉਸ ਬ੍ਰਾਹਮਣ ਨਾਲੋਂ ਵੀ ਸੁੱਚੇ ਕਰਮ ਸੁਰਤੀ ਦੇ ਹੋ ਗਏ। ਗੁਰੂ ਕੋਲ ਆ ਕੇ ਸੁਰਤ ਸੁੱਚੀ ਹੁੰਦੀ ਹੈ। ਜਦੋਂ ਕੋਈ ਸੁਰਤੀ ਨਾਲ ਰੋਜ਼ ਜਪੇ ਸਤਨਾਮ ਸ੍ਰੀ waheguru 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 waheguru, ਤੁਹਾਡੀ ਸੁਰਤ ਸੁੱਚੀ ਹੋਣ ਲੱਗ ਜਾਏਗੀ। ਸੁਰਤੀ ਉੱਤੇ ਡਿਪੈਂਡ ਹੈ ਕਿ ਸੁਰਤ ਵਿੱਚ ਕੀ ਕੁਝ ਚੱਲਦਾ ਹੈ। ਕਈ ਵਾਰ ਬੈਠੇ ਆਪਾਂ ਗੁਰਦੁਆਰੇ ਹੁੰਨੇ ਤਾਂ ਵੀ ਸੁਰਤੀ ਵਿੱਚ ਈਰਖਾ ਦਵੈਸ਼ ਵਿਕਾਰ ਚੱਲ ਰਹੇ ਨੇ। ਸੁਰਤ ਵਿੱਚ ਕੀ ਕੁਝ ਹੈ ਉਹ ਬੰਦੇ ਨੂੰ ਨਹੀਂ ਪਤਾ ਲੱਗਦਾ। ਮੇਰੀ ਸੁਰਤੀ ਵਿੱਚ ਕੀ ਹੈ ਤੁਹਾਨੂੰ ਕਿਸੇ ਨੂੰ ਨਹੀਂ ਪਤਾ ਲੱਗੇਗਾ, ਤੁਹਾਡੀ ਸੁਰਤੀ ਵਿੱਚ ਕੀ ਹੈ ਮੈਨੂੰ ਨਹੀਂ ਪਤਾ ਲੱਗੇਗਾ। ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਬਚਨ ਕਹੇ, ਗੁਰੂ ਤੇ ਰੱਬ ਨੂੰ ਪਤਾ ਹੈ ਭਾਈ, ਉਹ ਤਾਂ ਤੇਰੇ ਘਟ ਘਟ ਦੀਆਂ ਜਾਣਦਾ, ਤੂੰ ਕੀ ਕਰ ਰਿਹਾ ਹੈ। ਗੁਰੂ ਕੋਲ ਆ ਕੇ ਆਪਣੀ ਸੁਰਤੀ ਦੀ ਅਰਦਾਸ ਕਰ, ਤੇਰੀ ਸੁਰਤ ਸ਼ੁੱਧ ਹੋ ਜਾਏਗੀ। ਸੁਰਤ ਵਿੱਚ ਕੀ ਹੈ? ਈਰਖਾ ਦਵੈਸ਼ ਵਿਕਾਰ ਮਾੜੇ ਫੁਰਨੇ ਉਹ ਬੰਦੇ ਦੇ ਵੱਸ ਨਹੀਂ।
ਗੁਰੂ ਅੱਗੇ ਅਰਦਾਸ ਕਰਨੀ ਪੈਂਦੀ, ਮਹਾਰਾਜ ਕਿਰਪਾ ਕਰੋ, ਰਾਖ ਪਿਤਾ ਪ੍ਰਭ ਮੇਰੇ, ਮੋਹਿ ਨਿਰਗੁਣ ਸਭ ਗੁਣ ਤੇਰੇ। ਮਹਾਰਾਜ ਜਿਹੜੇ ਇਹ ਔਗਣ ਭਰੇ ਨੇ, ਕਿਰਪਾ ਕਰਕੇ ਰੱਖੋ। ਮੇਰੇ ਮਨ ਵਿੱਚ ਕ੍ਰੋਧ ਬਹੁਤ ਆਉਂਦਾ ਹੈ, ਮੇਰੇ ਮਨ ਵਿੱਚ ਈਰਖਾ ਦਵੈਸ਼ ਬਹੁਤ ਹੈ, ਮੇਰੇ ਮਨ ਵਿੱਚ ਲਾਲਚ ਬਹੁਤ ਹੈ, ਮਹਾਰਾਜ ਇਹਨੂੰ ਠੀਕ ਕਰੋ। ਫਿਰ ਮਹਾਰਾਜ ਨੇ ਕਿਹਾ ਭਾਈ ਅਰਦਾਸ ਕਰ। ਜਿਵੇਂ ਡਾਕਟਰ ਅੱਗੇ ਜਾ ਕੇ ਪਹਿਲਾਂ ਪੇਸ਼ੈਂਟ ਐਡਮਿਟ ਕਰਦਾ ਕਿ ਹਾਂ ਜੀ ਇਹ ਰੋਗ ਮੈਨੂੰ ਹੈ। ਅੱਛਾ, ਰੋਗਾਂ ਦੀ ਕਲੈਰੀਫਿਕੇਸ਼ਨ ਲਈ ਡਾਕਟਰ ਕੀ ਕਰਦਾ? ਤੁਹਾਡੇ ਟੈਸਟ ਕਰਾਉਂਦਾ। ਉਹ ਕਹਿੰਦਾ ਸਰੀਰ ਵਿੱਚੋਂ ਬਲੱਡ ਦਿਓ, ਟੈਸਟ ਕਰੀਏ। ਜਦੋਂ ਬਲੱਡ ਦੇ ਟੈਸਟ ਦੀ ਰਿਪੋਰਟ ਆਉਂਦੀ ਹੈ, ਡਾਕਟਰ ਤੁਹਾਨੂੰ ਕਹਿੰਦਾ ਵੀ ਆਹ ਰੋਗ ਹੈ, ਤੁਹਾਨੂੰ ਮੰਨਣਾ ਪਏਗਾ। ਜੇ ਤੁਸੀਂ ਮੰਨੋਗੇ ਫਿਰ ਡਾਕਟਰ ਇਲਾਜ ਸ਼ੁਰੂ ਕਰਦਾ। ਜੇ ਪੇਸ਼ੈਂਟ ਮੰਨੇਗਾ ਨਹੀਂ ਕਿ ਨਾ ਜੀ ਮੈਨੂੰ ਤਾਂ ਕੁਝ ਵੀ ਨਹੀਂ ਹੈ, ਮੈਂ ਕਾਹਦੀ ਦਵਾਈ ਲਵਾਂ, ਫਿਰ ਉਹਦਾ ਇਲਾਜ ਨਹੀਂ ਹੋਏਗਾ, ਉਹ ਰੋਗ ਵੱਧਦਾ ਜਾ ਸਕਦਾ, ਖਤਰਨਾਕ ਹੋ ਸਕਦਾ। ਇਸ ਲਈ ਜਿਵੇਂ ਸਰੀਰ ਦੇ ਰੋਗ ਡਾਕਟਰ ਕੋਲ ਜਾ ਕੇ ਮੰਨਣੇ ਪੈਂਦੇ ਨੇ, ਉਹ ਤੁਹਾਡਾ ਟੈਸਟ ਕਰਕੇ ਦੱਸ ਦਿੰਦਾ ਵੀ ਰਿਪੋਰਟ ਤੇਰੇ ਸਾਹਮਣੇ ਹੈ। ਇਦਾਂ ਗੁਰੂ ਕੋਲ ਆ ਕੇ ਸੁਰਤੀ ਦਾ ਰੋਗ ਮੰਨਣਾ ਪਏਗਾ। ਕਿਸੇ ਨੂੰ ਪਤਾ ਨਹੀਂ, ਪਰ ਮਹਾਰਾਜ ਮੇਰੀ ਸੁਰਤੀ ਵਿੱਚ ਲਾਲਚ ਬਹੁਤ ਹੈ, ਲੋਭ ਬਹੁਤ ਹੈ, ਈਰਖਾ ਬਹੁਤ ਹੈ, ਦਵੈਸ਼ ਬਹੁਤ ਹੈ, ਮਹਾਰਾਜ ਇਹਨੂੰ ਕਿਰਪਾ ਕਰੋ। ਇਹਨੂੰ ਮਹਾਰਾਜ ਕਹਿੰਦੇ ਜਦੋਂ ਕੋਈ ਐਡਮਿਟ ਕਰ ਲੈਂਦਾ, ਮੰਨ ਲੈਂਦਾ, ਫਿਰ ਗੁਰੂ ਉਹਦਾ ਇਲਾਜ ਕਰਦਾ। ਇਲਾਜ ਵਾਸਤੇ ਗੁਰੂ ਦਵਾਈ ਦਿੰਦਾ। ਦਵਾਈ ਕੀ ਹੈ? ਰੱਬ ਦਾ ਨਾਮ। ਜਦੋਂ ਕੋਈ ਰੋਜ਼ ਕੰਟੀਨਿਊ ਰੋਜ਼ ਜਪਣਾ ਸ਼ੁਰੂ ਕਰੇ waheguru waheguru waheguru, ਉਹਦੀ ਸੁਰਤੀ ਦਾ ਇਲਾਜ ਹੁੰਦਾ ਹੈ। ਜਦੋਂ ਗੁਰੂ ਕੋਲੋਂ ਦਵਾਈ ਲਓਗੇ ਸ਼ਬਦ ਦੀ, ਉਹਦੇ ਨਾਲ ਨਾਲ ਫਿਰ ਗੁਰੂ ਪਰਹੇਜ਼ ਦਿੰਦਾ, ਜਿਵੇਂ ਡਾਕਟਰ ਪਰਹੇਜ਼ ਦੱਸਦਾ। ਇਹ katha ਕਈ ਵਾਰ ਮੈਂ ਦਰਬਾਰ ਸਾਹਿਬ ਤੋਂ ਵੀ live ਕਹੀ। ਦੋ ਚੀਜ਼ਾਂ ਨੇ, ਇੱਕ ਦਵਾਈ, ਇੱਕ ਪਰਹੇਜ਼। ਇਹ ਨਹੀਂ ਕਿ ਆਪਾਂ ਦਵਾਈ ਵੀ ਖਾ ਲਈ, ਸਵੇਰੇ ਨਿਤਨੇਮ ਵੀ ਕਰ ਲਿਆ, ਬਾਅਦ ਵਿੱਚ ਉਹੀ ਕੰਮ ਕਰੀ ਗਏ ਜੋ ਰੋਜ਼ ਕਰਨਾ। ਰੋਜ਼ ਜਪਣ ਨਾਲ ਕੀ ਹੁੰਦਾ ਹੈ, ਮਨ ਨੂੰ ਸਮਝ ਆਉਣ ਲੱਗ ਪੈਂਦੀ ਹੈ ਕਿ ਆਹ ਮੇਰੇ ਵਿੱਚ ਔਗਣ ਨੇ। ਜਦੋਂ ਆਪਣੇ ਦਿਸਣ ਲੱਗ ਜਾਣ ਫਿਰ ਤੁਸੀਂ ਇਲਾਜ ਵਾਸਤੇ ਤੁਰੋਗੇ। ਜਦੋਂ ਕਿਸੇ ਦੇ ਸਰੀਰ ਨੂੰ ਡਾਕਟਰ ਦੱਸਦਾ ਵੀ ਤੈਨੂੰ ਆ ਵੀ ਹੁੰਦਾ, ਸਿਰ ਦਰਦ ਵੀ ਹੁੰਦਾ, ਨੀਂਦ ਘੱਟ ਆਉਂਦੀ ਹੈ, ਜਦੋਂ ਤੁਸੀਂ ਮੰਨਣ ਲੱਗ ਜਾਓ ਕਿ ਹਾਂਜੀ ਇਹ ਠੀਕ ਹੈ, ਜੋ ਚਿੰਨ੍ਹ ਦੱਸ ਰਹੇ ਹੋ ਇਹ ਲੱਛਣ ਹੈ ਮੇਰੀ ਬਿਮਾਰੀ ਦੇ, ਤੇ ਮਹਾਰਾਜ ਕਹਿੰਦੇ ਜਦੋਂ ਤੇਰੇ ਮਨ ਨੂੰ ਪਤਾ ਲੱਗਣ ਲੱਗ ਜਾਏ ਜੋ ਗੁਰੂ ਨੇ ਲੱਛਣ ਦੱਸੇ ਉਹ ਹੈ, ਫਿਰ ਉਹਦੇ ਇਲਾਜ ਵਾਸਤੇ ਅਰਦਾਸ ਕਰ। ਫਿਰ ਗੁਰੂ ਨੂੰ ਹੱਥ ਜੋੜ ਕੇ ਕਹਿ ਕੇ ਕਾਮ ਕ੍ਰੋਧ ਲੋਭ ਝੂਠ ਨਿੰਦਾ, ਮਹਾਰਾਜ ਮੈਨੂੰ ਝੂਠ ਬੋਲਣ ਦੀ ਆਦਤ ਹੈ, ਇਹਨੂੰ ਠੀਕ ਕਰੋ। ਕਿਉਂਕਿ ਸਭ ਤੋਂ ਵੱਡਾ ਪਾਪ ਹੈ ਝੂਠ ਬੋਲਣਾ ਬਿਨਾਂ ਵਜ੍ਹਾ। ਝੂਠ ਸਮਾਨ ਪਾਪ ਨਾ ਕੋਈ। ਮਹਾਰਾਜ ਮਨ ਦੇ ਅੰਦਰ ਵਿਕਾਰ ਹੈ, ਇਹ ਸੁਰਤੀ ਇੰਨੀ ਮੈਲੀ ਹੈ, ਇਹ ਉਮਰਾਂ ਨਹੀਂ ਵੇਖਦੀ, ਇਹ ਅੰਦਰ ਵਿਕਾਰ ਚੱਲ ਰਹੇ ਨੇ, ਸੁਰਤੀ ਵਿੱਚ ਮੈਲੀਆਂ ਵਿਚਾਰਾਂ ਚੱਲ ਰਹੀਆਂ ਨੇ। ਮਹਾਰਾਜ ਕਿਰਪਾ ਕਰੋ।
ਇਹ ਬੁਢੇਪੇ ਦੀ ਉਮਰ ਵਿੱਚ ਜਾ ਕੇ ਵੀ ਮਾੜੇ ਫੁਰਨੇ ਸੋਚ ਰਹੀ ਸੁਰਤ। ਤਾਂ ਉਹਦੇ ਵਾਸਤੇ ਫਿਰ ਮਹਾਰਾਜ ਕਹਿੰਦੇ, ਕਹਿ ਗੁਰੂ ਨੂੰ ਕਿ ਕਾਮ ਕ੍ਰੋਧ ਲੋਭ ਝੂਠ ਨਿੰਦਾ, ਇਨ ਤੇ ਆਪ ਛਡਾਵੋ। ਇਹ ਬੰਦੇ ਦੇ ਹੱਥ ਵੱਸ ਨਹੀਂ ਹੈ। ਸਰੀਰ ਬੁੱਢਾ ਹੁੰਦਾ ਜਾਂਦਾ ਹੈ, ਸੁਰਤੀ ਦੀਆਂ ਇੱਛਾਵਾਂ ਵੱਧਦੀਆਂ ਜਾਂਦੀਆਂ ਨੇ, ਹੋਰ ਮਿਲ ਜਾਏ, ਹੋਰ ਮਿਲ ਜਾਏ। ਇਹਦੀਆਂ ਇੱਛਾਵਾਂ ਇੰਨੀਆਂ ਵੱਧਦੀਆਂ ਜਾਂਦੀਆਂ ਨੇ ਕਿ ਜਿਵੇਂ ਜਿਵੇਂ ਸਰੀਰ ਬੁੱਢਾ ਹੁੰਦਾ ਜਾਂਦਾ ਹੈ, ਤਿਵੇਂ ਤਿਵੇਂ ਸਾਧ ਸੰਗਤ ਮਨ ਦੀਆਂ ਕਾਮਨਾਵਾਂ, ਇੱਛਾਵਾਂ ਅੱਗੇ ਵੱਧਦੀਆਂ ਜਾਣਗੀਆਂ। ਇੱਛਾਵਾਂ ਦੇ ਨਾਲ ਨਾਲ ਮੈਲੀਆਂ ਵਿਚਾਰਾਂ, ਫੁਰਨੇ ਵੱਧਦੇ ਜਾਣਗੇ। ਬੰਦਾ ਬੁਢੇਪੇ ਵਿੱਚ ਵੀ ਜਾ ਕੇ ਕਹਿੰਦਾ ਵੀ ਹੋਰ ਮਿਲ ਜਾਏ, ਆਹ ਵੀ ਚੀਜ਼ ਮਿਲ ਜਾਏ, ਆਹ ਵੀ ਚੀਜ਼ ਮਿਲ ਜਾਏ। ਤਾਂ ਮਹਾਰਾਜ ਬਚਨ ਕਹਿੰਦੇ, ਭਾਈ ਅਰਦਾਸ ਕਰ, ਤੇਰੀ ਸੁਰਤੀ ਰੁਕ ਜਾਏ ਔਰ ਸ਼ੁੱਧ ਹੋ ਜਾਏ। ਪੜ੍ਹੋ ਇਹਨੂੰ, ਜੇ ਇਹ ਚੀਜ਼ ਨਾ ਮੁੱਕੀ ਫਿਰ ਉਹਦਾ ਰਿਜ਼ਲਟ ਵੀ ਸੁਣਿਓ ਬਾਣੀ 'ਚ। ਹਜ਼ੂਰ ਕਹਿੰਦੇ ਅਰਦਾਸ ਕਰ ਗੁਰੂ ਦੇ ਅੱਗੇ ਕਿ ਕਾਮ ਕ੍ਰੋਧ ਲੋਭ ਝੂਠ ਨਿੰਦਾ, ਇਨ ਤੇ ਆਪ ਛਡਾਵੋ। ਫਿਰ ਗੁਰੂ ਨੂੰ ਕਹੇ,
ਇਹ ਭੀਤਰ ਤੇ ਇਨ ਕੋ ਡਾਰੋ, ਆਪਨ ਨਿਕਟ ਬੁਲਾਵੋ।
ਮਹਾਰਾਜ ਇਹ ਤੋਂ ਬਚਾਓ, ਆਪਣੇ ਨੇੜੇ ਰੱਖੋ। ਅੱਛਾ, ਕਿਸੇ ਰੋਗ ਦੀ ਦਵਾਈ ਡਾਕਟਰ ਕੋਲੋਂ ਲਓ, ਪੈਸੇ ਦੇ ਕੇ ਮਿਲ ਜਾਂਦੀ ਹੈ। ਪਰ ਜੇ ਆਪਾਂ ਮਨ ਦੇ ਰੋਗਾਂ ਦੀ, ਦੁੱਖਾਂ ਦੀ, ਕਲੇਸ਼ਾਂ ਦੀ, ਕਲ ਕਲੇਸ਼ ਦੁੱਖਾਂ ਦੀ ਦਵਾਈ ਲੈਣੀ ਹੈ, ਉਹਦੀ ਦਵਾਈ ਪੈਸਿਆਂ ਨਾਲ ਨਹੀਂ ਮਿਲਣੀ। ਪੈਸੇ ਦਾ ਤੁਸੀਂ ਗੋਲਕ 'ਚ ਮੱਥਾ ਟੇਕ ਸਕਦੇ ਹੋ, ਉਹ ਸਿਰਫ ਇਮਾਰਤਾਂ ਦੇ ਕੰਮ ਆਉਂਦਾ ਹੈ। ਇਹ ਸੰਸਾਰੀ ਤੌਰ ਤੇ ਬਾਹਰੀ ਭੇਟਾ ਹੈ। ਜੇ ਗੁਰੂ ਕੋਲੋਂ ਭੇਟਾ ਦੇ ਕੇ ਦਵਾਈ ਲੈਣੀ ਹੈ, ਸਾਧ ਸੰਗਤ, ਕਲ ਕਲੇਸ਼ ਦੁੱਖਾਂ ਰੋਗਾਂ ਦੀ ਇੱਕੋ ਦਵਾਈ ਹੈ, waheguru ਦਾ ਨਾਮ। ਉਹਦੀ ਕੋਈ ਭੇਟਾ ਨਹੀਂ, ਉਹ ਮੰਗ ਕੇ ਲੈਣੀ ਪੈਂਦੀ ਹੈ। ਔਰ ਮੰਗਣ ਵਾਲੇ ਮੰਗਤੇ ਦਾ ਕੋਈ ਦਾਅਵਾ ਨਹੀਂ ਹੈ ਕਿ ਮੈਨੂੰ ਮਿਲਣਾ ਚਾਹੀਦਾ। ਉਹਦੇ ਵਾਸਤੇ ਮਹਾਰਾਜ ਕਹਿੰਦੇ ਮੰਗ ਕੇ ਦਵਾਈ ਲੈ ਗੁਰੂ ਕੋਲੋਂ, ਕਿਉਂਕਿ ਤੇਰੇ ਸਾਰੇ ਦੁੱਖਾਂ ਦੀ ਇੱਕੋ ਦਵਾਈ ਹੈ, ਉਹ waheguru ਜੀ ਦਾ ਨਾਮ। ਪੜ੍ਹੋ ਉਹਨੂੰ ਮਹਾਰਾਜ ਕਹਿੰਦੇ
ਸਰਬ ਰੋਗ ਕਾ ਔਖਦ ਨਾਮ।
ਪੜ੍ਹੋ,
ਸਰਬ ਰੋਗ ਕਾ ਔਖਦ ਨਾਮ, ਕਲਿਆਣ ਰੂਪ ਮੰਗਲ ਗੁਣ ਗਾਮ।
ਭਾਈ ਜੇ ਤੇਰਾ ਮਨ ਵਸ ਵਿੱਚ ਨਹੀਂ ਆ ਰਿਹਾ ਤਾਂ ਸਾਰੇ ਰੋਗਾਂ ਦੀ ਇੱਕੋ ਦਵਾਈ ਹੈ ਫਿਰ।